ਲਾ ਨਹੀਂ ਸਕਦੇ। ਪਤਾ ਹੀ ਹੈ ਵੀ ਜਦੋਂ ਉਹ ਨਾੜ ਕੇਰਾਂ ਤੋਂ ਪੱਟੇਗੀ ਤੇ ਕੇਰਾਂ ਤੇ ਬਲੱਡ ਖੜਨਾ। ਤਾਂ ਇਹਨਾਂ ਨੇ ਖਿਆਲ ਹੀ ਨਹੀਂ ਕੀਤਾ ਬਈ 19 ਤਰੀਕ ਤੋਂ ਆਪਾਂ ਲਗਾਤਾਰ ਲਾਉਣ ਲੱਗੇ ਹੋਏ ਆ। ਤਾਂ ਇਧਰੋਂ ਨਾੜ ਤੋਂ ਪੱਟ ਲਿਆ, ਇਧਰੋਂ ਪੱਟ ਲਿਆ, ਘੱਟੋ ਘੱਟ 6-7 ਨਾੜਾਂ ਜਿਹੜੀਆਂ ਉਹਨਾਂ ਦੀਆਂ ਉਂਗਲਾਂ ਵਾਲੀਆਂ ਸਾਰੀਆਂ ਬਲੌਕ ਹੋ ਗਈਆਂ। ਇੱਕ ਠੀਕ ਹੋਣ ਦੀ ਸੰਭਾਵਨਾ, ਗੱਲ ਪੂਰੇ ਜ਼ੋਰ ਨਾਲ ਰੱਖਣ ਦੀ ਲੋੜ ਹੈ, ਤਾਂ ਉੱਥੇ ਤੱਕ ਕਮੀ ਰੜਕੂਗੀ ਇਹ ਜਿਹੜੀ ਅੱਜ 6-7 ਦਿਨਾਂ ਦਾ ਗੈਪ ਪਿਆ। ਸਾਡੇ ਇੰਨੀ ਠੰਡ ਦੇ ਵਿੱਚ ਕਿਸਾਨ, ਸਾਡੀਆਂ ਭੈਣਾਂ, ਮਾਵਾਂ, ਨੌਜਵਾਨ ਬੈਠੇ ਆ, ਇਹ ਦਿੱਕਤ ਆਵੇ। ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਮੌਕਾ ਸਰਕਾਰ ਕੋਲੇ ਕਿ ਜਿਹੜੀ 14 ਫਰਵਰੀ ਦੀ ਮੀਟਿੰਗ ਹੈ ਉਹਤੇ ਜ਼ਰੂਰ ਧਿਆਨ ਕਰਕੇ ਮੰਗਾਂ ਲਾਗੂ ਕਰਨ ਵੱਲ ਜਿਹੜਾ ਕਦਮ ਚੁੱਕੇ। ਤੋਂ ਮੂੰਹ ਹੀ ਦਿੱਲੀ ਵੱਲ ਨੂੰ ਹੈ। ਅਸੀਂ ਕਿਸੇ ਆਗੂ ਨੇ ਵਾਪਸ ਆਪਦੇ ਘਰ ਕੰਨੀ ਤਾਂ ਮੂੰਹ ਮੋੜੇ ਨਹੀਂ, ਸਾਡੇ ਦਿੱਲੀ ਵੱਲ ਹੈ। ਵੇਖਦੇ ਹਾਂ ਸ਼ਾਮ ਨੂੰ ਵੇਖਦੇ ਹਾਂ, ਹਰੇਕ ਹੀ ਡਾਕਟਰ ਕਹਿੰਦਾ ਜੀ ਮੈਂ ਤਾਂ ਨਵਾਂ ਆਇਆ। ਮੈਨੂੰ ਲੱਗਦਾ ਵੀ ਜਿੰਨਾ ਰਜਿੰਦਰਾ ਦੀ ਟੀਮ ਹੋਣੀ ਸਾਰੀ ਆ ਗਈ ਹੋਣੀ ਕੇਰਾਂ ਕੇਰਾਂ। ਤੋਂ ਡਾਕਟਰ ਰੋਜ਼ ਹੀ ਨਵੇਂ ਆਉਂਦੇ ਆ, ਪਰ ਜਦੋਂ ਸਮੱਸਿਆ ਖੜ੍ਹੀ ਹੋ ਜਾਂਦੀ ਹੈ ਉਦੋਂ ਵਿਚਾਰੇ ਬੱਚੇ ਆ ਪਿੱਛੇ ਨੂੰ। ਅਸੀਂ ਉਹ ਗੱਲਾਂ 'ਤੇ ਬੱਚੇ ਸਾਡੇ ਨੇ, ਮੈਂ ਉੱਧਰ ਨੂੰ ਖਿਆਲ ਨਹੀਂ ਰੱਖਿਆ, ਖਿਆਲ ਤਾਂ ਸਾਡਾ ਸਰਕਾਰ ਕੰਨੀ ਜਿਹਨੇ ਮਜਬੂਰ ਕੀਤਾ ਸਾਨੂੰ ਡਰਿਪ ਲੈਣ ਦੀ ਲੋੜ ਹੀ ਨਾ ਪੈਂਦੀ ਜੇ ਮੰਗਾਂ ਹੀ ਲਾਗੂ ਕਰ ਦਿੰਦੇ।
ਕਾਕਾ ਸਿੰਘ ਕੋਟੜਾ ਕੋਲੋਂ ਪੁੱਛਦੇ ਹਾਂ ਕਿ ਇੰਨੇ ਦਿਨਾਂ ਦੇ ਵਿੱਚ ਜਗਜੀਤ ਸਿੰਘ ਦੇ ਹਾਲਾਤ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਰਹੇ, ਕਿ ਕਿੰਨੀ ਕੁ ਕਮਜ਼ੋਰੀ ਹੈ jagjit singh dhallewal ਇਸ ਸਮੇਂ ਫੇਸ ਕਰ ਰਹੇ ਨੇ। ਕਾਕਾ ਸਿੰਘ ਕੋਟੜਾ ਜੀ, 14 ਤਰੀਕ ਨੂੰ ਤੁਹਾਡੀ ਮੀਟਿੰਗ ਹੈ, ਉਸ ਤੋਂ ਪਹਿਲਾਂ 7 ਦਿਨ ਦਾ ਗੈਪ ਪੈ ਗਿਆ ਹੈ, 7 ਦਿਨ ਮੈਡੀਕਲ ਟਰੀਟਮੈਂਟ ਨਹੀਂ ਲਿਆ ਗਿਆ, ਤਾਂ ਅੱਜ ਐਸਐਸਪੀ ਨਾਨਕ ਸਿੰਘ ਪਟਿਆਲਾ ਇੱਥੇ ਪਹੁੰਚਦੇ ਨੇ ਤਾਂ ਮੈਡੀਕਲ ਟਰੀਟਮੈਂਟ ਦੁਬਾਰਾ ਸ਼ੁਰੂ ਹੁੰਦਾ। ਤਾਂ ਕੀ ਇੰਨੇ ਦਿਨਾਂ ਦੇ ਵਿੱਚ jagjit singh dhallewal ਦੀ ਸਿਹਤ ਜਿਹੜੀ ਹੈ ਉਹ ਥੋੜ੍ਹੀ ਡਾਊਨ ਪਈ ਹੈ ਜਾਂ ਫਿਰ ਉਹਨਾਂ ਚੜ੍ਹਦੀ ਕਲਾ ਵਿੱਚ ਨੇ?
ਦੇਖੋ, ਜਿਹੜਾ 6-7 ਦਿਨਾਂ ਦਾ ਗੈਪ ਪਿਆ ਇਹ ਪੂਰਾ ਤਾਂ ਨਹੀਂ ਹੋਣਾ, 14 ਬਹੁਤ ਨੇੜੇ ਹੈ। ਇਹ ਮੈਨੂੰ ਲੱਗਦਾ ਵੀ ਇਹ ਜਿਹੜੀ ਗੈਪ ਪੂਰਾ ਵੀ ਨਹੀਂ ਹੋਣਾ ਕਿ 7 ਦਿਨਾਂ ਦੀ ਕਮਜ਼ੋਰੀ ਹੁਣ ਮੂਹਰੇ 3 ਦਿਨਾਂ 4 ਦਿਨਾਂ ਦੇ ਵਿੱਚ ਨਹੀਂ ਪੂਰੀ ਹੋਣੀ। ਪਰ ਡਾਕਟਰ ਜਿਹੜੇ ਇੱਥੇ ਰੱਖੇ ਹੋਏ ਨੇ, ਜਿਹੜੇ ਡਿਊਟੀ ਨਿਭਾ ਰਹੇ ਨੇ, ਜਦੋਂ ਉਹਨਾਂ ਨੂੰ ਥੋੜ੍ਹਾ ਜਿਹਾ ਖਿਆਲ ਇੱਧਰ ਨਾੜਾਂ ਕੰਨੀ ਘੱਟ ਦਿੱਤਾ ਉਹਨਾਂ ਨੇ, ਉਹ ਆਮ ਜਿਵੇਂ ਮਰੀਜ਼ ਦਾ ਇਲਾਜ ਹੁੰਦਾ ਵੀ ਇੱਕ ਬੋਤਲ ਲਾਈ, ਵੱਧ ਤੋਂ ਵੱਧ 2 ਬੋਤਲਾਂ ਲੱਗੀਆਂ। ਜਦੋਂ ਆਪਾਂ ਰੂਟੀਨ 'ਚ ਚਲਾਉਣਾ, ਇੱਧਰ ਖਿਆਲ ਉਹਨਾਂ ਦਾ ਘੱਟ ਸੀਗਾ ਵੀ ਵਾਰ-ਵਾਰ ਜਦੋਂ 48 ਘੰਟਿਆਂ ਤੋਂ ਆਪਾਂ ਵੱਧ ਉਸ ਨਾੜ ਦੇ ਵਿੱਚੋਂ ਦੁਬਾਰੇ ਗਲੂਕੋਸ਼ ਲਾ ਨਹੀਂ ਸਕਦੇ। ਪਤਾ ਹੀ ਹੈ ਵੀ ਜਦੋਂ ਉਹ ਨਾੜ ਕੇਰਾਂ ਤੋਂ ਪੱਟੇਗੀ ਤੇ ਕੇਰਾਂ ਤੇ ਬਲੱਡ ਖੜਨਾ। ਤਾਂ ਇਹਨਾਂ ਨੇ ਖਿਆਲ ਹੀ ਨਹੀਂ ਕੀਤਾ ਬਈ 19 ਤਰੀਕ ਤੋਂ ਆਪਾਂ ਲਗਾਤਾਰ ਲਾਉਣ ਲੱਗੇ ਹੋਏ ਹਾਂ। ਤਾਂ ਇਧਰੋਂ ਨਾੜ ਤੋਂ ਪੱਟ ਲਿਆ, ਇਧਰੋਂ ਪੱਟ ਲਿਆ, ਘੱਟੋ ਘੱਟ 6-7 ਨਾੜਾਂ ਜਿਹੜੀਆਂ ਉਹਨਾਂ ਦੀਆਂ ਉਂਗਲਾਂ ਵਾਲੀਆਂ ਸਾਰੀਆਂ ਬਲੌਕ ਹੋ ਗਈਆਂ। ਤਾਂ ਸਿਰਫ ਇੱਕ ਦੋ ਨਾੜਾਂ ਰਹਿ ਗਈਆਂ।
ਕੱਲ੍ਹ ਵੀ ਕੋਸ਼ਿਸ਼ ਕੀਤੀ, ਪਰਸੋਂ ਵੀ ਕੋਸ਼ਿਸ਼ ਕੀਤੀ। ਅਸਲ ਦੇ ਵਿੱਚ ਉਹ ਸਾਡੇ ਬੱਚੇ ਨੇ, ਇੱਕ ਮਰੀਜ਼ ਦਾ ਇਲਾਜ ਕਰਨਾ ਬੈੱਡ ਤੇ ਪੈ ਕੇ, ਉਦੋਂ ਤਾਂ ਹੁੰਦੇ ਆ ਡਾਕਟਰ। ਡੱਲੇਵਾਲ ਸਾਹਿਬ ਤੋਂ ਇੱਕ ਤਾਂ ਪ੍ਰੈਸ਼ਰ ਦੇ ਵਿੱਚ ਵੀ ਮਾੜੀ ਜਿਹੀ ਹੱਥ ਕੰਬ ਗਿਆ ਜਾਂ ਸੂਈ ਨਾ ਲੱਗੀ ਇਹਨਾਂ ਤੇ ਪ੍ਰੈਸ਼ਰ। ਅੱਜ ਅਸੀਂ ਕੋਲੇ ਖੜ ਕੇ ਬਹਿ ਗਏ, ਯਾਰ ਤੁਸੀਂ ਇਹ ਨਾ ਮੰਨੋ, ਇਹਨੂੰ ਮਰੀਜ਼ ਮੰਨ ਕੇ ਇਲਾਜ ਕਰੋ, ਲੱਭੋ ਨਾੜ। ਤੇ ਕੱਲ੍ਹ ਵੀ ਨਾਨਕ ਸਿੰਘ ਆਪਣੇ ਕੋਲੇ ਆ ਕੇ ਗਏ ਸੀਗੇ, ਕਹਿ ਕੇ ਗਏ ਸੀ ਵੀ ਕੱਲ੍ਹ ਨੂੰ 5:30 ਵਜੇ ਮੈਂ ਆਊਂਗਾ, ਕੋਈ ਚੰਗਾ ਡਾਕਟਰ ਜਿਹੜਾ ਛੇਤੀ ਨਾੜਾਂ ਲੱਭ ਲਿਆ। ਉਹਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਵੀ ਡਾਕਟਰ ਭਾਵੇਂ ਠੀਕ ਆ ਸਾਡੇ, ਤਾਂ ਉਹਨਾਂ ਦੇ ਯੋਗਤਾ ਜ਼ਿਆਦਾ ਹੁੰਦੀ ਹੈ, ਪਰ ਮੂਹਰੇ ਜਿਹੜੇ ਨਰਸਾਂ ਹੈ ਸਾਡੀਆਂ ਕੁੜੀਆਂ ਨੇ, ਲੜਕੀਆਂ ਨੇ ਸਾਡੀਆਂ, ਉਹ ਛੇਤੀ ਲੱਭ ਲੈਣਗੀਆਂ। ਅੱਜ ਮੈਨੂੰ ਲੱਗਦਾ ਉਹਨਾਂ ਨੇ ਇਹੀ ਕੋਰਸ ਕੀਤਾ ਹੋਣਾ, ਉਹਨਾਂ ਨੇ 10-20 ਮਿੰਟ ਲਾਏ ਆ, ਨਾੜ ਨੂੜ ਜੀ ਮਲੀ ਆ, ਮਲ ਕੇ ਉਹ ਸਾਰੀਆਂ ਨਾੜਾਂ ਨੂੰ ਦੇਖਿਆ ਵੀ ਉਹ ਲਾਈ ਆ, ਉਹ ਅੱਜ ਜਿਹੜੀ ਬੋਤਲ ਆ ਉਹ ਚੱਲ ਪਈ ਆ। ਪਰ ਫਿਰ ਵੀ ਜਿਹੜਾ 14 ਫਰਵਰੀ ਨੂੰ ਜਿੱਥੋਂ ਤੱਕ ਠੀਕ ਹੋਣ ਦੀ ਸੰਭਾਵਨਾ ਗੱਲ ਪੂਰੇ ਜ਼ੋਰ ਨਾਲ ਰੱਖਣ ਦੀ ਲੋੜ ਹੈ, ਤਾਂ ਉੱਥੇ ਤੱਕ ਕਮੀ ਰੜਕ ਹੋ ਗਈ ਇਹ ਜਿਹੜੀ ਅੱਜ 6-7 ਦਿਨਾਂ ਦਾ ਗੈਪ ਪਿਆ।
ਮੈਡੀਕਲ ਟੀਮ ਦੇ ਵਿੱਚ ਬਦਲਾਅ ਹੋਇਆ? ਕਿਉਂਕਿ ਕੱਲ੍ਹ ਜਦੋਂ ਨਾਨਕ ਸਿੰਘ ਜੀ ਇੱਥੇ ਆਉਂਦੇ ਨੇ ਤਾਂ ਗੱਲਬਾਤ ਕਰਦੇ ਨੇ ਕਿ ਮੈਂ ਸਿਵਲ ਸਰਜਨ ਪਟਿਆਲਾ ਨਾਲ ਗੱਲਬਾਤ ਕਰ ਰਿਹਾ। ਕੀ ਲੱਗਦਾ ਹੈ ਕਿ ਕੋਈ ਨਵੇਂ ਡਾਕਟਰ ਆਏ ਨੇ, ਤੁਹਾਡੇ ਨਾਲ ਗੱਲਬਾਤ ਹੋਈ ਹੈ, ਕੋਈ ਇਸ ਤਰ੍ਹਾਂ ਦਾ ਮੈਡੀਕਲ ਟੀਮ ਜਿਹੜੀ ਹੈ ਨਵੀਂ ਇੱਥੇ ਪਹੁੰਚੀ ਹੈ ਜਿਨ੍ਹਾਂ ਨੇ ਅੱਜ ਡ੍ਰਿਪ ਜਿਹੜਾ ਹੈ ਲਗਾਇਆ ਹੈ jagjit singh dhallewal ਨੂੰ?
ਦੇਖੋ, ਮੈਨੂੰ ਤਾਂ ਅਸੀਂ ਤਾਂ 19 ਤਰੀਕ ਤੋਂ ਲਗਾਤਾਰ ਹੀ ਜਦੋਂ ਸੁਬਾਹ ਵੇਖਦੇ ਹਾਂ, ਸ਼ਾਮ ਨੂੰ ਵੇਖਦੇ ਹਾਂ, ਹਰੇਕ ਹੀ ਡਾਕਟਰ ਕਹਿੰਦਾ ਜੀ ਮੈਂ ਤਾਂ ਨਵਾਂ ਆਇਆ। ਮੈਨੂੰ ਲੱਗਦਾ ਵੀ ਜਿੰਨਾ ਰਜਿੰਦਰਾ ਦੀ ਟੀਮ ਹੋਣੀ ਸਾਰੀ ਆ ਗਈ ਹੋਣੀ ਕੇਰਾਂ ਕੇਰਾਂ ਤੋਂ ਡਾਕਟਰ ਰੋਜ਼ ਹੀ ਨਵੇਂ ਆਉਂਦੇ ਆ, ਪਰ ਜਦੋਂ ਸਮੱਸਿਆ ਖੜ੍ਹੀ ਹੋ ਜਾਂਦੀ ਹੈ ਉਦੋਂ ਵਿਚਾਰੇ ਬੱਚੇ ਆ ਪਿੱਛੇ ਨੂੰ, ਅਸੀਂ ਉਹ ਗੱਲਾਂ 'ਤੇ ਬੱਚੇ ਸਾਡੇ ਨੇ, ਮੈਂ ਉੱਧਰ ਨੂੰ ਖਿਆਲ ਨਹੀਂ ਰੱਖਿਆ, ਖਿਆਲ ਤਾਂ ਸਾਡਾ ਸਰਕਾਰ ਕੰਨੀ ਹੈ ਜਿਹਨੇ ਮਜਬੂਰ ਕੀਤਾ ਸਾਨੂੰ ਡਰਿਪ ਲੈਣ ਦੀ ਲੋੜ ਹੀ ਨਾ ਪੈਂਦੀ ਜੇ ਮੰਗਾਂ ਹੀ ਲਾਗੂ ਕਰ ਦਿੰਦੇ। ਇੰਨੀ ਦੂਰ ਮੀਟਿੰਗ ਦੇ ਵਿੱਚ ਹੁਣ ਤਾਂ ਸਭ ਕੁਛ ਲੰਘ ਗਿਆ, ਹੁਣ ਮੰਨ ਲਓ ਬਜਟ ਵੀ ਹੋ ਗਿਆ, ਇਲੈਕਸ਼ਨ ਵੀ ਹੋ ਗਏ ਆ, 26 ਜਨਵਰੀ ਵੀ ਲੰਘ ਗਈ ਹੈ। ਹੁਣ ਸਿਰਫ ਜਿੰਨਾ ਸਰਕਾਰ ਨੂੰ ਇੱਧਰ ਧਿਆਨ ਕਰਨਾ ਚਾਹੀਦਾ ਕਿ ਆਹ 12 ਮੰਗਾਂ ਜਿਹੜੀਆਂ ਲਾਗੂ ਕਰਕੇ ਕਿਸਾਨਾਂ ਨੂੰ ਵਿਹਲੇ ਕਰਕੇ ਆਪਦੇ ਘਰਾਂ 'ਚ ਜਾਣ, ਤਾਂ ਨਾ ਇਹ ਸਮੱਸਿਆ ਆਵੇ, ਨਾ ਜਿਹੜੀਆਂ ਤਕਲੀਫਾਂ ਦੇ ਵਿੱਚ ਸਾਡੇ ਇੰਨੀ ਠੰਡ ਦੇ ਵਿੱਚ ਕਿਸਾਨ, ਸਾਡੀਆਂ ਭੈਣਾਂ, ਮਾਵਾਂ, ਨੌਜਵਾਨ ਬੈਠੇ ਆ, ਇਹ ਦਿੱਕਤ ਆਵੇ। ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਮੌਕਾ ਸਰਕਾਰ ਕੋਲੇ ਕਿ ਜਿਹੜੀ 14 ਫਰਵਰੀ ਦੀ ਮੀਟਿੰਗ ਹੈ ਉਹ 'ਤੇ ਜ਼ਰੂਰ ਧਿਆਨ ਕਰਕੇ ਮੰਗਾਂ ਲਾਗੂ ਕਰਨ ਵੱਲ ਜਿਹੜਾ ਕਦਮ ਚੁੱਕੇ, ਤਾਂ ਲੋਕਾਂ ਨੂੰ ਵੀ ਪੂਰੀਆਂ ਉਮੀਦਾਂ ਨੇ, ਜਿੰਨੀਆਂ ਭਾਵਨਾਵਾਂ ਡੱਲੇਵਾਲ ਸਾਹਿਬ ਨਾਲ ਲੋਕਾਂ ਦੀਆਂ ਜੁੜ ਚੁੱਕੀਆਂ। ਮੈਨੂੰ ਲੱਗਦਾ ਕਿ ਚਲੋ ਇੰਨਾ ਨਹੀਂ ਕਹਿਣਾ, ਕਈਆਂ ਨੂੰ ਇਹ ਗੱਲ ਚੁੱਭਦੀ ਹੋਊ, ਪਰ ਮੈਨੂੰ ਨਹੀਂ ਲੱਗਦਾ ਜੇ ਕੋਈ ਆਗੂ ਜਾਂ ਕੋਈ ਸੰਤ ਮਹਾਂਪੁਰਸ਼ ਲੋਕਾਂ ਲਈ ਕੁਰਬਾਨੀ, ਲੋਕਾਂ ਲਈ ਤਪੱਸਿਆ ਕਰਦਾ ਹੈ, ਉਹ ਤਪੱਸਿਆ ਤੋਂ ਫਿਰ ਇਹ ਵੀ ਨਹੀਂ ਕਿਹਾ ਜਾ ਸਕਦਾ ਵੀ ਉਹਨਾਂ ਦੀ ਐਡੀ ਤਪੱਸਿਆ ਲੋਕਾਂ ਲਈ ਤਕਲੀਫ ਝੱਲੀ ਹੈ, ਤਾਂ ਉਹ ਇੱਕ ਐਟੋਮੈਟਿਕ ਮੈਨੂੰ ਇਹ ਲੱਗਦਾ ਪੂਰੀ ਦੁਨੀਆ ਦੇ ਵਿੱਚ ਪੂਰੇ ਕਿਸਾਨ ਨੇਤਾ ਦੇ ਵਿੱਚੋਂ ਪਹਿਲੀ ਘੜੀ ਤਾਂ ਆਏ ਨੇ, ਤਾਂ ਇੰਨੇ ਭਾਵਨਾਵਾਂ ਫੇਰ ਹੀ ਜੁੜੀਆਂ ਨਾ ਜੇ ਤਕਲੀਫ ਝੱਲੀ ਹੈ। ਤਾਂ ਉਹ ਸਾਰਾ ਕੁਛ ਮੈਨੂੰ ਲੱਗਦਾ ਵੀ ਸਰਕਾਰ ਨੂੰ ਹੋਰ ਪਰਖਣ ਦੀ ਲੋੜ ਨਹੀਂ। ਸਮਾਂ ਵਧੀਆ, ਮੀਟਿੰਗ ਉਹਨਾਂ ਨੇ ਆਪ ਦਿੱਤੀ ਹੈ, ਪੂਰਾ ਉਹਨਾਂ ਕੋਲ ਸਮਾਂ, ਮੀਟਿੰਗ ਦੇ ਵਿੱਚੋਂ ਜਿਹੜੀਆਂ ਕਹਿ ਦੇਣਾ ਚਾਹੀਦਾ ਕਿ MSP, ਹੁਣ ਤਾਂ ਉਹਨਾਂ ਕੋਲ ਕਮੇਟੀ ਵੀ ਦੀ ਰਿਪੋਰਟ ਵੀ ਪਈ ਆ, ਤੇ ਜਿਹੜੀ ਪਾਰਲੀਮੈਂਟ ਦੀ ਸਟੈਂਡਰਡ ਕਮੇਟੀ ਦੀ ਰਿਪੋਰਟ ਹੈ ਜਿਹਦੇ ਚੇਅਰਮੈਨ ਆਪਣੇ ਚਰਨਜੀਤ ਚੰਨੀ ਨੇ, ਆਪਣੇ ਸਾਬਕਾ ਮੁੱਖ ਮੰਤਰੀ Punjab, ਤਾਂ ਮੈਨੂੰ ਲੱਗਦਾ ਐਟੋਮੈਟਿਕ ਹੀ ਕਾਨੂੰਨ ਬਣਨ ਦਾ ਰਾਹ ਤੈਅ ਹੈ। ਸਰਕਾਰ ਹੁਣ ਇਹਨੂੰ ਐਲਾਨ ਹੀ ਕਰਨਾ ਬਾਕੀ ਹੈ। ਐਲਾਨ ਕਰਦੇ ਤਾਂ ਬਹੁਤ ਮਸਲੇ ਫਿਰ ਬਾਕੀ ਰਹਿ ਗਈਆਂ ਮੰਗਾਂ। ਮੰਗਾਂ ਤੇ ਦਵਾ ਦਵ ਗੇਟ ਤੇ ਚੱਲ ਸਕਦਾ। ਕੀ ਸਮੱਸਿਆ? ਜੇ ਭਾਈ ਉਹਨਾਂ ਮੰਨੀ ਨਹੀਂ ਤਾਂ ਫਿਰ ਇਹ ਮੈਨੂੰ ਲੱਗਦਾ ਜਿਹੜੇ ਡਰਿਪ ਵਾਲਾ ਸਮੱਸਿਆ ਇਹ ਉਸ ਦਿਨਾਂ 'ਚ ਨਾ ਜੇ ਜਿਹੜੇ ਦਿਨਾਂ ਦੇ ਜਿਹੜੀ ਸਮੱਸਿਆ 'ਚੋਂ ਆਪਾਂ ਨਿਕਲੇ ਆ। 54 ਦਿਨ ਆਪਾਂ ਨੂੰ ਪਤਾ ਯਾਰ, ਜੇ ਕਿਤੇ ਕੁੱਤਾ ਵੀ ਭੱਜ ਕੇ ਖੜਕਦਾ ਸੀ ਨਾ, ਇਹ ਲੱਗਦਾ ਸੀ ਵੀ ਯਾਰ ਕਿਤੇ ਪੁਲਿਸ ਵਾਲਿਆਂ ਦਾ ਤਾਂ ਨਹੀਂ ਬੂਟ ਖੜਕ ਰਿਹਾ, ਕਿਤੇ ਇੱਧਰੋਂ ਤਾਂ ਨਹੀਂ ਆ ਰਹੇ, ਕਿਤੇ ਇੱਧਰੋਂ ਹਰਿਆਣੇ ਵੱਲੋਂ ਤਾਂ ਨਹੀਂ ਆ ਰਹੇ। ਉਹ ਦਾਣਾ ਮੰਡੀ 'ਚ ਫੌਜ ਖੜ੍ਹੀ ਹੈ, ਇੱਧਰ CRP ਖੜ੍ਹੀ ਹੈ। ਉਹ ਸਾਰੀਆਂ ਸਥਿਤੀਆਂ 'ਚੋਂ ਨਿਕਲਣ ਦਾ ਰਾਹ ਇਹੀ ਹੈ ਕਿ 14 ਫਰਵਰੀ ਦੀ ਸਰਕਾਰ ਤੋਂ ਮੰਗਾਂ ਲਾਗੂ ਕਰਨੀਆਂ।
ਇੱਕ ਸ਼ੰਭੂ ਮੋਰਚੇ ਤੋਂ ਅਹਿਮ ਐਲਾਨ ਹੋਇਆ ਕਿ ਜੇਕਰ 14 ਤਰੀਕ ਦੀ ਮੀਟਿੰਗ ਬੇਸਿੱਟਾ ਨਿਕਲਦੀ ਹੈ ਤਾਂ ਦੁਬਾਰਾ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਇੱਕ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਖਨੌਰੀ ਮੋਰਚੇ ਤੋਂ ਕਿ ਜੇਕਰ 14 ਤਰੀਕ ਨੂੰ ਗੱਲਬਾਤ ਨਹੀਂ ਸਿਰੇ ਚੜ੍ਹਦੀ ਤਾਂ jagjit singh dhallewal ਮੈਡੀਕਲ ਟਰੀਟਮੈਂਟ ਲੈਣਾ ਬੰਦ ਕਰ ਦੇਣਗੇ, ਫਿਰ ਸਰਕਾਰ ਨਾਲ ਅੱਗੇ ਗੱਲ ਵਧਾਈ ਜਾਵੇਗੀ। ਤਾਂ ਇਹ ਪ੍ਰੈਸ਼ਰ ਬਿਲਡ ਅਪ ਕਰ ਰਹੀਆਂ ਨੇ ਕਿਸਾਨ ਜਥੇਬੰਦੀਆਂ ਪਹਿਲਾਂ ਮੀਟਿੰਗ ਤੋਂ, ਤਾਂ ਜੋ 14 ਨੂੰ ਜਿਹੜਾ ਸਮੁੱਚਾ ਮਾਮਲਾ ਨਿਬੜ ਜਾਵੇ।
ਪਹਿਲੀ ਗੱਲ ਤਾਂ ਆਪਾਂ ਨੂੰ ਪੂਰਾ ਸਾਲ ਹੋ ਗਿਆ, ਸਾਡੇ 13 ਫਰਵਰੀ ਤੋਂ ਮੂੰਹ ਹੀ ਦਿੱਲੀ ਵੱਲ ਨੂੰ ਹੈ। ਅਸੀਂ ਕਿਸੇ ਆਗੂ ਨੇ ਬਾਪ ਸਾਹਿਬ ਦੇ ਘਰ ਕੰਨੀ ਤਾਂ ਮੂੰਹ ਮੋੜੇ ਨਹੀਂ, ਸਾਡੇ ਦਿੱਲੀ ਵੱਲ ਹੈ। ਪਰ ਜਿਹੜੇ ਲੋਕਾਂ ਨੂੰ ਉਦੋਂ ਇਹ ਸਵਾਲ ਉੱਠਦਾ ਸੀਗਾ ਬਈ ਹਜੇ ਸਮਾਂ ਨਹੀਂ, ਲੜਨਾ ਨਹੀਂ ਚਾਹੀਦਾ, ਮੰਗਾਂ ਬਹੁਤ ਵੱਡੀਆਂ ਨੇ, ਉਹ ਸਾਰਾ ਕੁਝ ਅਸੀਂ ਸਾਲ ਦੇ ਵਿੱਚ ਘੇਰ ਕੇ ਲਿਆਂਦਾ। ਅੱਜ ਲੋਕਾਂ ਨੂੰ, ਲੱਖਾਂ ਲੋਕ ਇਸ ਮੋਰਚੇ ਨਾਲ ਜੁੜ ਗਏ ਤੇ ਇਸ ਮੰਗਾਂ ਨਾਲ ਜੁੜ ਗਏ। ਅੱਜ ਜਿਹੜੇ ਲੋਕ ਇਹ ਕਹਿ ਰਹੇ ਸੀ ਵੀ ਸਮਾਂ ਨਹੀਂ, ਨਹੀਂ ਮੰਨਣੀ, ਹਜੇ ਨਹੀਂ ਬੈਠਣਾ, ਅੱਜ ਉਹ ਪੂਰੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਸਾਰੇ ਵਰਗਾਂ ਦੇ ਲੋਕਾਂ ਵੱਲੋਂ ਇਹ ਨਿਕਲ ਆਈ ਗੱਲ ਕਿ MSP guarantee ਕਾਨੂੰਨ ਬਣਨਾ ਚਾਹੀਦਾ ਹੈ, ਕਿਸਾਨਾਂ ਦੀਆਂ ਮੰਗਾਂ ਲਾਗੂ ਹੋਣੀਆਂ ਚਾਹੀਦੀਆਂ। ਸਾਡਾ ਦਿੱਲੀ ਵੱਲ ਹੈਗਾ, ਇਹ ਮੈਂ ਖਾਸ ਕਰਕੇ ਕਹਿਣਾ ਕਿ ਜਿਹੜੀ ਡਰਿਪ ਲਈ ਆ ਡੱਲੇਵਾਲ ਸਾਹਿਬ ਨੇ, ਸਾਨੂੰ ਪਤਾ ਕਿਹੜੀ ਸਮੱਸਿਆ। ਚਲੋ ਤਾਂ ਮੰਨਦਾ ਹੀ ਨਹੀਂ ਸੀਗਾ, ਉਹ ਸਹਿਮਤ ਹੀ ਨਹੀਂ ਸੀ। ਉਹ ਤਾਂ ਕਹਿੰਦਾ ਵੀ MSP guarantee ਕਾਨੂੰਨ ਬਣਾਉਣ ਲਈ ਬੈਠੇ ਹਾਂ ਅਸੀਂ, ਕੋਈ ਮੀਟਿੰਗ ਲਈ ਨਹੀਂ ਬੈਠੇ। ਪਰ ਸਰਕਾਰ ਕੋਲ ਸਮਾਂ ਅਗਰ ਮੈਂ ਤਾਂ ਅੰਦਰ ਵੀ ਕਹਿਤਾ ਸੀ, ਡਾਕਟਰ SSP ਵੀ ਬੈਠੇ ਸੀਗੇ, ਡਾਕਟਰ ਵੀ ਬੈਠੇ ਸੀ, ਟੀਮ ਬੈਠੀ ਸੀ, ਬਈ ਯਾਰ ਹੁਣ ਨਾੜਾਂ ਲੱਭ ਰਹੇ ਹੋ ਤਾਂ ਜੇ ਨਾ ਮੰਗਾਂ ਲਾਗੂ ਕਰੀਆਂ, ਜੇ ਤੁਹਾਡਾ ਉਹ ਠੀਕ ਨਾ ਹੋਇਆ, ਹੋ ਸਕਦਾ ਇਹ ਬੋਤਲਾਂ ਸਾਨੂੰ ਚੰਡੀਗੜ੍ਹ ਨਾਲ ਸਿੱਟ ਕੇ ਆਉਣੀਆਂ ਪੈਣ। ਉਹਦੇ ਵਿੱਚੋਂ ਸਾਡੀ ਸ਼ੰਭੂ ਦੀ, ਖਨੌਰੀ ਦੀ, ਰਤਨਪੁਰੇ ਦੀ ਤਿਆਰੀ ਦਿੱਲੀ ਵੱਲ ਪੂਰੀ ਹੈ ਤੁਰਨ ਦੀ, ਭਾਵੇਂ ਕੋਸ਼ਿਸ਼ ਹੋ ਜੇ ਜਾਵਾਂਗੇ, ਅਖੀਰ ਸਰਕਾਰ ਤੋਂ ਮੰਗਾਂ ਲਾਗੂ ਕਰਵਾਂਗੇ।
ਤਾਂ ਕਾਕਾ ਕੋਟੜਾ ਜੁੜੇ ਸੀ, ਬਹੁਤ ਅਹਿਮ ਤੇ ਵੱਡੀ ਗੱਲ ਕਹੀ ਹੈ ਕਿ ਜੇਕਰ 14 ਤਰੀਕ ਨੂੰ ਮੀਟਿੰਗ ਦੇ ਵਿੱਚ ਹੱਲ ਨਹੀਂ ਨਿਕਲਦਾ, ਮੀਟਿੰਗ ਬੇਸਿੱਟਾ ਰਹਿੰਦੀ ਹੈ, ਤਾਂ ਉਹ jagjit singh dhallewal ਜਿਹੜੇ ਨੇ ਉਹ ਆਪਣਾ ਮੈਡੀਕਲ ਟਰੀਟਮੈਂਟ ਜਿਹੜਾ ਉਹ ਚੰਡੀਗੜ੍ਹ ਵਿੱਚ ਹੀ ਬੰਦ ਕਰਕੇ ਵਾਪਸ ਦੁਬਾਰਾ ਖਨੌਰੀ ਮੋਰਚੇ ਦੇ ਉੱਪਰ ਆ ਕੇ ਡਟ ਜਾਣਗੇ।